ਜిల్లా ਜਲੰਧਰ ਦੇ ਪਿੰਡ ਅਪਰਾ ਵਿਖੇ ਅੱਜ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ ਇਸ ਮੌਕੇ ਪ੍ਰਸ਼ਾਸਨ ਵੱਲੋਂ ਉਹ ਦੁਕਾਨਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ ਜੋ ਦੁਕਾਨਦਾਰ ਪਿਛਲੇ ਲਗਭਗ 15 ਤੋਂ 20 ਸਾਲ ਤੋਂ ਕਿਰਾਇਆ ਨਹੀਂ ਦੇ ਰਹੇ ਸਨ ਅਤੇ ਕਾਬਜ ਹੋ ਕੇ ਬੈਠੇ ਸਨ ਇਸ ਮੌਕੇ ਬੀਡੀਪੀਓ ਫਲੋਰ ਨੇ ਦੱਸਿਆ ਕਿ ਇਹ ਦੁਕਾਨਾਂ ਇਸ ਲਈ ਢਾਈਆਂ ਗਈਆਂ ਕਿਉਂਕਿ ਇਹਨਾਂ ਦੁਕਾਨਾਂ ਦੀ ਹਾਲਤ ਖਸਤਾ ਹੋ ਚੁੱਕੀ ਸੀ ਅਤੇ ਦੁਕਾਨਦਾਰਾਂ ਵੱਲੋਂ ਲੱਖਾਂ ਰੁਪਏ ਵਗਾਇਆ ਰਕਮ ਖੜੀ ਸੀ ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਉਹਨਾਂ ਦੇ ਕੋਲ ਮਾਂਜੋ ਹਾਈ ਕੋਰਟ ਦਾ ਕੋਈ ਆਰਡਰ ਹੈ ਤਾਂ ਉਹਨਾਂ ਨੇ ਕਿਹਾ ਉਹਨਾਂ ਦੇ ਕੋਲ ਮਾਂਜੋ ਹਾਈ ਕੋਰਟ ਦਾ ਕੋਈ ਆਰਡਰ ਨਹੀਂ ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਵੱਲੋਂ ਇਹ ਦੁਕਾਨਾਂ ਢਾਈਆਂ ਗਈਆਂ ਹਨ ਇਸ ਸਬੰਧ ਵਿੱਚ ਜਦੋਂ ਸਰਪੰਚ ਅਪਰਾ ਵਿਨੇ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਦੁਕਾਨਦਾਰਾਂ ਵੱਲ ਲਗਭਗ 1 ਕਰੋੜ 96 ਲੱਖ ਰੁਪਏ ਬਕਾਇਆ ਖੜਾ ਹੈ ਜਿਸ ਕਾਰਨ ਦੁਕਾਨਾਂ ਦੀ ਰਿਪੇਅਰ ਨਹੀਂ ਹੋ ਸਕੀ ਤੇ ਉਹ ਇਹ ਦੁਕਾਨਾਂ ਢਾਉਣ ਲਈ ਮਜਬੂਰ ਕਿਉਂਕਿ ਇਹਨਾਂ ਦੁਕਾਨਾਂ ਦੇ ਥੱਲੇ ਆ ਕੇ ਕਿਸੇ ਵੀ ਵਿਅਕਤੀ ਦੀ ਜਾਨ ਜਾ ਸਕਦੀ ਹੈ ਤੁਸੀਂ ਵੀ ਦੇਖੋ ਕਿਸ ਤਰ੍ਹਾਂ ਦੁਕਾਨਦਾਰ ਆਪਣਾ ਸਮਾਨ ਸਾਮ ਰਹੇ ਹਨ ਅਤੇ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਦੁਕਾਨਾਂ ਠਹਿ ਠੇਰੀ ਕਰ ਦਿੱਤੀਆਂ ਗਈਆਂ ਹਨ ਬੀਡੀਪਾ ਸਰ ਕੀ ਕਹਿਣਾ ਚਾਹੁੰਦੇ ਜੀ ਪੰਚਾਇਤ ਦੀਆਂ ਦੁਕਾਨਾਂ ਨੇ ਅਨਸੇਪ ਕੋਸ਼ਿਤ ਕੀਤੀਆਂ ਹੋਈਆਂ ਨੇ ਤੇਰਾ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਵੀ ਖਾਲੀ ਕਰ ਦੋ ਹੁਣ ਜਿਹੜੀਆਂ ਖਾਲੀ ਕਰ ਚੁੱਕੇ ਨੇ ਆਪਾਂ ਉੱਥੋਂ ਸ਼ੁਰੂ ਕਰ ਰਹੇ ਹਾਂ ਟੌਣੀਆਂ ਹੁਣ ਟੈਕਨੀਕਲ ਡਿਪਾਰਟਮੈਂਟ ਵੱਲੋਂ ਅਨਸੇਫ ਕੋਸ਼ਿਤ ਕੀਤੀਆਂ ਕੱਲ ਨੂੰ ਕੋਈ ਨੁਕਸਾਨ ਹੋ ਜਾਏ ਤਾਂ ਫਿਰ ਕੌਣ ਜ਼ਿੰਮੇਵਾਰ ਹੈ ਕੀ ਕਿ ਇਹਦਾ ਕੋਈ ਹਾਈ ਕੋਰਟ ਵੱਲੋਂ ਵੀ ਆਰਡਰ ਸੀ ਕਿ ਨਹੀਂ ਹਾਈ ਕੋਰਟ ਵੱਲੋਂ ਇਹਨਾਂ ਦੇ ਕੋਈ ਆਰਡਰ ਨਹੀਂ ਨਹੀਂ ਕੁਝ ਨਹੀਂ ਸੀ ਠੀਕ ਹੈ ਦੁਕਾਨਦਾਰ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਉਹਦੇ ਬਾਰੇ ਕੀ ਕਰਨਾ ਬਹੁਤ ਜਿੰਨਾ ਦਾ ਸਮਾਨ ਪਿਆ ਹੈਗਾ ਕਿਉਂਕਿ 2 ਕਰੋੜ ਰੁਪਇਆ ਪੈਂਡਿੰਗ ਹੈ ਆਰ ਡੀਬਿਊ ਐਸਨ ਲੱਗਾ ਹੋਇਆ ਓਕੇ ਜੀ ਕਿਉਂਕਿ ਪ੍ਰੋਪਰ ਰੈਂਟ ਨਹੀਂ ਸੀ ਦੇ ਰਹੇ ਓਕੇ ਹਾਂਜੀ ਹਾਂਜੀ ਔਰ ਇਹਦੇ ਵਾਸਤੇ ਵੀਡੀਓ ਸਾਹਮਣੇ ਆਰਡਰ ਸੀਗੇ ਪੰਜਾਬ ਸਰਕਾਰ ਦੇ ਜੀ ਮੈਂ ਇੱਥੇ ਸਿਕਿਉਰਟੀ ਲਈ ਆਇਆ ਹਾਂ ਜੀ ਇਹ ਆਰਡਰ ਮੇਰੇ ਸੀਗੇ ਮਾਨਜੋਤ ਸਿੰਘ ਸਾਹਿਬ ਵੱਲੋਂ ਅੱਛਾ ਜੀ ਜੀ ਵੀਡੀਓ ਸਾਹਿਬ ਜੀ ਜਮਾਦਸ਼ ਕੋਲ ਹੀ ਵਾਸਤੇ ਅਸੀਂ ਕੋਈ ਹਲਾ ਬਣਾਉਣਾ ਹੈ ਹਲਾ ਕੋਲਾਣਾ ਠੀਕ ਠਾਕ ਚੱਲ ਰਿਹਾ ਕੰਮ ਬਿਲਕੁਲ ਠੀਕ ਠਾਕ ਸਰਕਾਰ ਦਾ ਸਹਿਯੋਗ ਕਰ ਰਹੇ ਬਿਲਕੁਲ ਵੀ ਕੋਈ ਸਰਕਾਰ ਦਾ ਸਹਿਯੋਗ ਕਰਨਾ ਕੋਈ ਗੱਲ ਨਹੀਂ ਕਰ ਰਿਹਾ ਪਰ ਆਟਰ ਨੂੰ ਕੋਈ ਵੀ ਆਰਡਰ ਕੋਈ ਵੀਡੀਓ ਸਾਹਿਬ ਨੂੰ ਦੱਸਿਆ ਕਿ ਇਹਨਾਂ ਦਾ ਕਰਾਇਆ ਪੈਣਗਾ ਕਰਾਇਆ ਪੈਣਗਾ ਹਾਂਜੀ ਓਕੇ ਸਰ ਥੈਂਕ ਯੂ ਕੋਈ ਹੋਰ ਨਹੀਂ ਆਪਾਂ ਨੂੰ ਕਰੋੜਾ ਜੀ ਥੈਂਕ ਯੂ ਸਰ ਸਰਪੰਚ ਸਾਹਿਬ ਕੀ ਕਹੋਗੇ ਜੀ ਤੁਸੀਂ ਅੱਜ ਦੀ ਜਿਹੜੀ ਇਹ ਕਾਰਵਾਈ ਬਾਰੇ ਜੀ ਇਹ ਜਿਹੜੀ ਮਾਰਕੀਟ ਸੀ ਜੀ ਨਾ ਤੇ ਅਨ ਸੇਫ ਹੋ ਗਈ ਹੈ ਜੀ ਕਟੋਕਰ 40 ਸਾਲ ਦੇ ਲਗਭਗ ਇਹਨੂੰ ਬਣੀ ਨੇ ਹੋ ਗਿਆ ਇਧਰ ਲੈਂਟਰ ਡਿੱਗਦੇ ਪਏ ਆ ਕੇਪਰ ਡਿੱਗਦੇ ਪਏ ਆ ਜੀ ਅਸੀਂ ਚਾਹੁੰਦੇ ਆ ਕਿ ਦੁਕਾਨਦਾਰਾਂ ਦੀ ਜ਼ਿੰਦਗੀ ਬਚਾਈ ਜਾਵੇ ਜੀ ਇਹਨਾਂ ਦੇ ਲਈ ਅਸੀਂ ਇਹ ਐਕਸ਼ਨ ਲਿਆ ਇਹਨਾਂ ਨੂੰ ਜੋ ਵੀ ਮਹਿਕਮੇ ਲੋ ਬਾਰਨ ਨੀ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਸੀਗਾ ਤੇ ਇਹਨਾਂ ਦੇ ਕਿਰਾਏ ਵੀ ਮਨ ਮੈਂ ਦਾ ਘਟੋ ਘਟ 1 ਕਰੋੜ 96 ਲੱਖ ਪੈਂਡਿੰਗ ਪਏ ਜੀ ਜਿਹਦੇ ਨਾਲ ਅਪਰੇ ਦਾ ਵਿਕਾਸ ਹੋਣਾ ਸੀਗਾ ਜੀ ਤੇ ਉਸੇ ਤਰਕੇ ਅਸੀਂ ਇਹ ਚਾਹੁੰਦੇ ਸੀਗੇ ਇਹਨਾਂ ਨੂੰ ਇਹੀ ਮਾਰਕੀਟ ਬਣਾ ਕੇ ਨਵੀਂ ਦੁਵਾਰਾ ਦਿੱਤੀ ਜਾਵੇ ਜੀ ਹੋਰ ਵੀ ਇਸ ਦੁਕਾਨਾ ਜਿਹੜੇ ਮੈਂ ਕਿ ਹੋਰ ਵੀ ਲੋਕੀ ਇੱਥੇ ਦੁਕਾਨਾ ਲੈ ਸਕਣ ਦੁਕਾਨਦਾਰ ਸਹਿਯੋਗ ਕਰ ਰਹੇ ਹਨ ਦੁਕਾਨਦਾਰ ਸਾਰੇ ਸਹਿਯੋਗ ਕਰ ਰਹੇ ਹਨ ਥੈਂਕ ਯੂ ਸਰ ਥੈਂਕ ਯੂ